ਜਿਹੜੀ 7 ਰੁਪਏ ਕਿਲੋ ਮੱਕੀ ਵੇਚੀ ਸੀ ਨਾਭੇ ਮੰਡੀ ਵਿੱਚ, ਆ ਦੇਖਿਓ 150 ਰੁਪਏ ਕਿਲੋ ਆਟਾ ਤੁਹਾਨੂੰ ਮਿਲੂਗਾ ਇੱਕ ਪੈਕਟ ਰਿਲਾਇੰਸ ਦੇ ਮਾਲ ਤੇ।
ਲੰਮੇ ਸਮੇਂ ਤੋਂ ਕਿਸਾਨ ਕੇਂਦਰ ਵੱਲੋਂ ਪਾਸ ਕੀਤੇ ਖੇਤੀ ਕਾਨੂੰਨਾਂ ਖਿਲਾਫ ਸੜਕਾਂ ਤੇ ਉਤਰੇ ਹੋਏ ਨੇ। ਉਹਨਾਂ ਵੱਲੋਂ ਖੇਤੀ ਕਾਨੂੰਨਾਂ ਸਣੇ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉੱਥੇ ਹੀ ਹੁਣ ਇੱਕ ਕਿਸਾਨ ਦੀ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿਸਾਨ ਰਿਲਾਇੰਸ ਦੇ ਮਾਲ 'ਚ ਵਿਕ ਰਹੇ ਮੱਕੀ ਦੇ ਆਟੇ ਦਾ ਪੈਕੇਟ ਦਿਖਾ ਰਿਹਾ ਹੈ ਤੇ ਉਸ ਵੱਲੋਂ ਕਾਰਪੋਰੇਟ ਘਰਾਣਿਆਂ ਦੀਆਂ ਪੋਲਾਂ ਖੋਲ੍ਹ ਕੇ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਵੀਡੀਓ 'ਚ ਕਿਸਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ 7 ਰੁਪਏ ਕਿਲੋ ਮੱਕੀ ਵੇਚੀ ਗਈ ਸੀ, ਪਰ ਰਿਲਾਇੰਸ ਦੇ ਮਾਲ 'ਚ ਮੱਕੀ ਦਾ ਆਟਾ 200 ਗੁਣਾ ਵੱਧ ਮੁਨਾਫੇ ਤੇ 150 ਰੁਪਏ ਕਿਲੋ ਵੇਚਿਆ ਜਾ ਰਿਹਾ ਹੈ।
ਕਿਸਾਨ ਭਰਾਵੋ, ਮਨੁੱਖ ਲੋਕੋ, ਭਾਰਤ ਦਿਓ, Punjab ਦਿਓ, ਤੁਹਾਡੇ ਨਾਲ ਕੀ ਹੋਣ ਜਾ ਰਿਹਾ ਹੈ? ਜਿਹੜੀ 7 ਰੁਪਏ ਕਿਲੋ ਮੱਕੀ ਵੇਚੀ ਸੀ ਨਾਭੇ ਮੰਡੀ ਵਿੱਚ, ਆ ਦੇਖਿਓ 150 ਰੁਪਏ ਕਿਲੋ ਆਟਾ ਤੁਹਾਨੂੰ ਮਿਲੂਗਾ ਇੱਕ ਪੈਕਟ ਰਿਲਾਇੰਸ ਦੇ ਮਾਲ ਤੇ। ਅਜੇ ਵੀ ਕਿਸਾਨਾਂ ਦਾ ਸਾਥ ਦੇ ਕੇ ਬਚ ਜਾਓ ਜੇ ਮਨੁੱਖ ਨੇ ਰੋਟੀ ਖਾਣੀ ਹੈ। ਨਹੀਂ ਤੁਸੀਂ 150 ਰੁਪਏ ਕਿਲੋ ਆਟਾ ਲੈ ਕੇ ਤਾਂ ਤੁਹਾਡੇ ਤੋਂ ਸਾਗ 'ਚ ਆਲਣ ਨਹੀਂ ਪੈਣਾ ਹੈਗਾ। ਭਰਾਵੋ, ਅਜੇ ਵੀ ਬਾਜੋ, ਅਜੇ ਵੀ ਬਾਜੋ, ਅਸੀਂ ਬੇਨਤੀਆਂ ਕਰਦੇ ਹਾਂ। ਆ ਨਿੱਕੀਆਂ ਨਿੱਕੀਆਂ ਦੁਕਾਨਾਂ ਨੂੰ ਤਾਂ ਇਹ ਮੌਲ ਖਾ ਜਾਣਗੇ। ਆ ਇਕੱਲੇ ਮੱਕੀ ਦੇ ਆਟੇ ਦੀ ਗੱਲ ਕਰਦਾ ਜਿਹਦੇ 'ਚ 200 ਗੁਣੇ ਮੁਨਾਫਾ ਹੈ, ਇੱਕ ਦੋ ਗੁਣੇ ਨਹੀਂ, 200 ਗੁਣੇ ਮੁਨਾਫਾ ਹੈ। 7.5 ਰੁਪਏ ਕਿਲੋ ਮੱਕੀ, 150 ਰੁਪਏ ਕਿਲੋ ਆਟਾ ਮਿਲ ਰਿਹਾ ਹੈ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਤੁਹਾਡੀ ਮਾੜੀ ਮੋਟੀ ਜੇ ਅਣਖ ਜਾਗ ਪਏ ਲੋਕੋ ਤਾਂ ਤੁਸੀਂ ਕਿਸਾਨਾਂ ਦਾ ਸਾਥ ਦੇ ਦਿਓ, ਨਹੀਂ ਆਹ ਆਟਾ ਸੋਤੋਂ ਨਹੀਂ ਖਾਧਾ ਜਾਣਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਦੱਸ ਦਈਏ ਕਿ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਕਿਸਾਨ ਪਿਛਲੇ 2 ਮਹੀਨੇ ਤੋਂ ਸੜਕਾਂ ਮੱਲੀ ਬੈਠੇ ਨੇ। ਉਹਨਾਂ ਵੱਲੋਂ ਮੋਦੀ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਥੋਂ ਤੱਕ ਕਿ ਹੁਣ ਕਿਸਾਨਾਂ ਵੱਲੋਂ ਖੇਤੀ ਕਾਨੂੰਨਾਂ ਖਿਲਾਫ Delhi 'ਚ ਹੱਲਾ ਬੋਲਿਆ ਗਿਆ ਹੈ ਤੇ ਇਸ ਤੋਂ ਪਹਿਲਾਂ ਵੀ ਕਿਸਾਨਾਂ ਵੱਲੋਂ ਰੇਲ ਰੋਕੋ ਅੰਦੋਲਨ, ਰਿਲਾਇੰਸ ਦੇ ਮਾਲ, ਪੈਟਰੋਲ ਪੰਪ ਤੇ ਪੱਕਾ ਮੋਰਚਾ ਲਾਇਆ ਗਿਆ ਸੀ ਤੇ ਕਿਸਾਨਾਂ ਵੱਲੋਂ ਲਗਾਤਾਰ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। Bureau report, Punjabi Lok channel.